ਉਹਨਾਂ ਦੇ ਨਾਲ ਪੱਕੀ ਹੈ, ਕਿਉਂਕਿ ਆਹ ਗਰਾਊਂਡ ਬਣਿਆ ਨਾ, ਜਦੋਂ ਗਰਾਊਂਡ ਬਣਾਇਆ ਹੈ ਤੇ ਸਭ ਤੋਂ ਪਹਿਲਾਂ ਦੀਪ ਦਬੁਰਜੀ ਆਇਆ ਹੈ ਔਰ ਇਹ ਪਿਆਰ ਦੀਆਂ ਗੱਲਾਂ ਹੁੰਦੀਆਂ। ਭਗਤੇ ਵਾਲੇ ਰਮਨੇ ਦਾ ਅੱਜ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਮੋਟਰਸਾਈਕਲ ਦੇ ਨਾਲ ਕੀਤਾ ਜਾਵੇਗਾ। ਕੇਵਲ ਦੇ ਸ਼ਾਗਿਰਦ ਦਾ ਮਾਨ ਸਨਮਾਨ ਹੋਣਾ ਹੈ। ਲੈ ਵੀ ਰਮਨੇ, ਮੁਬਾਰਕ।
ਉਹ ਰੁਕਣਾ ਤੇ ਸਿੱਖਿਆ ਹੀ ਨਹੀਂ, ਉਹ ਰੁਕਣਾ ਤੇ ਸਿੱਖਿਆ ਨਹੀਂ। ਆਹ ਮੁੰਡਾ ਕਹਿੰਦੇ ਦੁਬਾਰਾ ਫਿੱਟ ਹੋ ਗਿਆ ਮੇਰੇ ਮਿੱਤਰੋ, ਕਿ ਕੁਝ ਵਕਤ ਲਈ ਹੱਥੋਂ ਕੀ ਹਥਿਆਰ ਗਏ, ਉਹ ਜੱਟ ਦਬ ਗਿਆ, ਪਹਿਨ ਪਾ ਲਿਆ ਲੋਕਾਂ ਨੇ। ਉਹ ਕੁਝ ਵਕਤ ਲਈ ਹੱਥੋਂ ਕੀ ਹਥਿਆਰ ਗਏ, ਜੱਟ ਦਬ ਗਿਆ, ਪਹਿਨ ਪਾ ਲਿਆ ਲੋਕਾਂ ਨੇ। ਆਹ ਕਹਿੰਦੇ ਦੋਦੇ ਵਾਲਾ ਦੁਬਾਰਾ ਫਿੱਟ ਹੋ ਗਿਆ। ਇਹ ਕਹਿੰਦੇ ਆਉਂਦਾ ਹੀ ਨਹੀਂ ਨਾ, ਉਹ ਬਾਬਰੋਲਾ, ਇਹ ਉੱਡਣਾ ਬਾਜ ਹੈ, ਇਹ ਘੋੜੇ ਦਾ ਵੀਰ ਹੈ, ਇਹ ਬਾਬੇ ਦੇ ਨਾਲ ਝਗੜਦਾ ਇੱਕ ਤਗੜਾ ਨੰਬਰ ਜੋੜ ਗਿਆ ਰੁਪਿੰਦਰ ਬਾਈ ਦੋਦਾ ਪਿੰਡ ਮੁੰਡੇ ਦਾ।
ਸੰਦੀਪ ਦੋਦੇ ਵਾਲਾ, ਸੰਦੀਪ ਦੋਦੇ ਵਾਲਾ, ਦਿੜਬੇ ਵਾਲਾ ਪੱਪੀ ਵੀ ਮਾਣ ਕਰਦਾ ਹੈ, ਕਹਿੰਦਾ ਵੀ ਮੇਰਾ ਯਾਰ ਹੈ ਪੱਕਾ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਦੋਦੇ ਵਾਲਾ ਸੰਦੀਪ ਵਧਿਆ ਹੋਇਆ ਰੇਡ ਪਾਉਣ ਦੇ ਲਈ। ਇੱਕ ਪਾਸੇ ਕੀਤੀ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ। ਲੈ ਵੀ ਖਰਾਜੀ ਤੇਰੇ ਪਾਸੇ ਉਗੋਕੇ ਵਾਲਾ ਗਿੰਦੀ ਕਰਦਾ ਕੋਸ਼ਿਸ਼। ਆਹ ਕਬੱਡੀ ਦਾ ਅਮਰੀਕ ਉੱਡਣਾ।
ਉੱਡਣਾ ਬਾਜ ਹੈ ਕਹਿੰਦੇ ਕਬੱਡੀ ਦਾ ਉੱਡਣਾ ਬਾਜ ਹੈ ਨੌਜਵਾਨ। ਇਹਦੀ ਗੱਲ ਕੀਤੀ ਵੀ ਕੁਛ ਸਮਾਂ ਦੂਰ ਰਿਹਾ, ਕਿਉਂਕਿ ਮਾਂ ਕਹਿੰਦੇ ਦੁਨੀਆ ਤੋਂ ਚਲੀ ਗਈ ਹੈ, ਪਰ ਮਾਵਾਂ ਪਿਓ ਸਦਾ ਹੀ ਨਾਲ ਨੇ, ਉਹ ਮਾਵਾਂ ਪਿਓ ਸਦਾ ਹੀ ਨਾਲ ਨੇ। ਪਰ ਬੰਦਾ ਕਈ ਵਾਰੀ ਟੁੱਟ ਜਾਂਦਾ ਹੈ, ਪਰ ਮੈਂ ਕਹਿੰਦਾ ਨਾ ਹਵਾਵਾਂ ਬਹੁਤ ਵਗਦੀਆਂ, ਉਹ ਟੁੱਟਿਆ ਨਾ ਕਰੋ।